1 ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਲਈ ਗੁਰਦਾਸਪੁਰ ਤੋਂ ਕਾਂਗਰਸ ਲਈ ਚੋਣ ਲੜ ਰਹੇ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ 'ਚ ਮਰਹੂਮ ਲੋਕ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਅਤੇ ਧਰਮਕੋਟ ਰੰਧਾਵਾ 'ਚ ਚੋਣ ਪ੍ਰਚਾਰ ਕਰਨ ਪਹੁੰਚੇ, ਜਿੱਥੇ ਲੋਕਾਂ ਨੂੰ ਸੰਬੋਧਨ ਕਰਦਿਆਂ ਬਲਕੌਰ ਸਿੰਘ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੋਟਾਂ ਪਾਉਣ ਲਈ ਲੋਕਾਂ ਨੂੰ ਕਿਹਾ। ਭਗਵੰਤ ਮਾਨ ਦੀ ਸਰਕਾਰ ਵੱਲੋਂ ਉਸ ਦੇ ਬੇਟੇ ਦੀ ਘਟਾਈ ਗਈ ਸੁਰੱਖਿਆ ਦੇ ਕਾਰਨ ਉਸ ਦੀ ਹੋਈ ਸੀ ਮੌਤ, ਕਿਹਾ ਬਲਕੌਰ ਸਿੰਘ ਨੇ। ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਸੁਖਜਿੰਦਰ ਸਿੰਘ ਰੰਧਾਵਾ ਨੇ ਕੀਤਾ ਸੰਬੋਧਨ। ਇਸ ਮੌਕੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਬਲਕੌਰ ਸਿੰਘ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦਾ ਜੋ ਮੁੱਖ ਆਰੋਪੀ ਲਾਰੈਂਸ ਬਿਸ਼ਨੋਈ ਹੈ, ਉਸ ਦੀ ਜੇਲ੍ਹਾਂ ਵਿੱਚ ਸ਼ਰੇਆਮ ਇੰਟਰਵਿਊ ਦੀਆਂ ਵੀਡੀਓ ਵਾਇਰਲ ਹੁੰਦੀਆਂ ਹਨ, ਜਦਕਿ ਦੂਜੇ ਪਾਸੇ ਸਿੱਧੂ ਮੂਸੇਵਾਲਾ ਜੋ ਕਿ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਦਾ ਸੀ, ਉਸ ਦੀ ਭਗਵੰਤ ਮਾਨ ਸਰਕਾਰ ਵੱਲੋਂ ਸੁਰੱਖਿਆ ਘਟਾਈ ਜਾਂਦੀ ਹੈ, ਜਿਸ ਕਾਰਨ ਉਸ ਦੀ ਮੌਤ ਹੁੰਦੀ ਹੈ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਬਲਕੌਰ ਸਿੰਘ ਦੇ ਅਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਪਰ ਵੀ ਤਿੱਖੇ ਨਿਸ਼ਾਨੇ ਸਾਧੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਬਲਕੌਰ ਸਿੰਘ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ।
ਤੇ ਸਟੇਜ ਤੇ ਬੈਠੇ ਮੇਰੇ ਸਾਰੇ ਲੀਡਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਮੇਰੇ ਭੈਣੋ ਭਰਾਓ, ਅੱਜ ਸਰਦਾਰ ਬਲਕੌਰ ਸਿੰਘ ਦਾ ਜਿਸ ਤਰੀਕੇ ਨਾਲ ਸਾਡਾ ਪੁੱਤ ਜਿੰਦਾ ਹੁੰਦਾ ਤੇ ਉਦੋਂ ਸਰਦਾਰ ਬਲਕੌਰ ਸਿੰਘ ਦੀ ਹੋਰ ਚੜ੍ਹਤ ਹੋਣੀ ਸੀ। ਮੇਰੇ ਕੋਲ ਡਾਕਟਰ ਇਕਬਾਲ ਬੈਠਾ, ਮੇਰੇ ਪਿੰਡ ਤੋਂ, ਗੁਰੂ ਰੰਧਾਵੇ ਦਾ ਪਿਤਾ ਜੀ। ਮੈਂ ਬੜੇ ਰਸਤੇ 'ਚ ਦੀ ਗੱਲਾਂ ਕਰਦੇ ਹੁੰਦੇ ਸੀ ਮੈਂ ਤੇ ਸਰਦਾਰ ਬਲਕੌਰ ਸਿੰਘ ਦਾ, ਜਿਹੜੇ ਬੰਦੇ ਨੇ 10 ਸਾਲ ਫੌਜ ਦੀ ਨੌਕਰੀ ਕੀਤੀ ਹੋਵੇ, ਤੇ ਜਿਸ ਵੇਲੇ 6.5 ਫੁੱਟ ਦਾ ਪੁੱਤ ਬਾਪ ਦੀ ਮੰਜੀ ਲਾਗੇ ਨਾ ਸੁੱਤਾ ਹੋਵੇ ਤੇ ਬਾਪ ਨੂੰ ਸਾਰੀ ਦੁਨੀਆ 'ਚ ਹਨੇਰਾ ਦਿਸਦਾ। ਇਹ ਉਹ ਬਾਪ ਆ ਜਿਹਨੇ ਆਪਣਾ ਬੱਚਾ ਗਵਾ ਕੇ ਤੇ ਫੇਰ ਵੀ ਇੱਕ ਲਾਸ਼ ਵਾਂਗੂ ਪੰਜਾਬ 'ਚ ਆਪਣੇ ਪੁੱਤ ਦੇ ਲਈ ਇਨਸਾਫ ਲੈਣ ਲਈ ਤੁਰਿਆ ਫਿਰਦਾ। ਸਰਕਾਰਾਂ ਬੋਲੀਆਂ ਹੋ ਗਈਆਂ, ਸਰਕਾਰਾਂ ਅੰਨ੍ਹੀਆਂ ਹੋ ਗਈਆਂ। ਆ ਬੈਠੀਆਂ ਮੇਰੀਆਂ ਭੈਣਾਂ, ਮੇਰੇ ਭਰਾ ਬੈਠੇ ਨੇ। ਜਦੋਂ ਬਾਪ ਸ਼ਾਮੀਂ ਆਪਣੇ ਘਰ ਆਉਂਦਾ ਤੇ ਪੁੱਤ ਨੂੰ ਜੱਫੀ ਪਾ ਕੇ ਜਾਂ ਮੰਜੇ ਤੇ ਨਾ ਬੈਠੇ ਤੇ ਬਾਪ ਨੂੰ ਚੈਨ ਨਹੀਂ ਪੈਂਦੀ। ਤੇ ਮਾਂ ਜਦੋਂ ਸਵੇਰੇ ਉੱਠਦੀ ਆ ਤੇ ਸਭ ਤੋਂ ਪਹਿਲਾਂ ਆਪਣੇ ਪੁੱਤ ਦੇ ਮੰਜੇ ਵੱਲ ਵੇਖਦੀ ਆ ਕਿ ਮੇਰਾ ਪੁੱਤ ਉੱਠੇ ਤੇ ਮੈਂ ਇਹਨੂੰ ਆਪਣੇ ਗਲ ਨਾਲ ਲਾ ਲਾਂ।
ਮੈਂ ਕੋਈ ਬੁਲਾਰਾ ਨਹੀਂ, ਕੋਈ ਰਾਜਨੀਤਿਕ ਆਗੂ ਨਹੀਂ, ਬਸ ਫਰਕ ਇੰਨਾ, ਮਾੜੇ ਵਕਤ ਨੇ ਮੈਨੂੰ ਇਸ ਜਗ੍ਹਾ ਉੱਤੇ ਖੜ੍ਹਾ ਕੀਤਾ। ਮੈਂ ਕੁਝ ਦਿਲ ਦੀਆਂ ਗੱਲਾਂ ਕਰਨ ਲਈ ਤੁਹਾਡੇ ਕੋਲ ਪਹੁੰਚਿਆ। ਇੱਕ ਦੁਖੀ ਦਿਲ ਦੀ ਅਪੀਲ ਤੁਹਾਡੇ ਕੋਲ ਕਰਕੇ ਪਹੁੰਚਿਆ, ਕਿਉਂਕਿ 2 ਸਾਲ ਦੇ ਵਿੱਚ ਕੋਈ ਵੀ ਇਹੋ ਜਿਹਾ ਦਰ ਜਿੱਥੇ ਮੈਂ ਜਾ ਕੇ ਅਲਖ ਨਾ ਜਗਾਈ ਹੋਵੇ, ਨਹੀਂ ਸੁਣਦਾ ਪਿਆ। ਚਾਹੇ ਸੀਐਮ ਸਾਹਿਬ ਦਾ ਘਰ ਹੋਵੇ, ਵਿਧਾਨ ਸਭਾ ਹੋਵੇ, ਚਾਹੇ ਸੀਐਮ ਸਾਹਿਬ ਸਾਡੇ ਮਾਨਸਾ ਆਪਕੇ ਦੁਆਰ ਸਰਕਾਰ ਦਾ ਜੋ ਨਾਅਰਾ ਲਾਇਆ ਹੋਇਆ ਸੀ, ਸਰਕਾਰ ਆਪਕੇ ਦੁਆਰ ਦੇ ਤਹਿਤ ਮਾਨਸਾ ਪਹੁੰਚੇ, ਤਦ ਵੀ ਮੈਂ ਅੱਗੇ ਗਿਆ, ਸ਼ਾਮ ਨੂੰ ਐਸਐਸਪੀ ਨੂੰ ਲਿਖ ਕੇ ਦਿੱਤਾ ਵੀ ਆਹ ਮੇਰੀਆਂ ਦੋ ਗੱਲਾਂ ਦੇ ਜਵਾਬ ਲੈਣੇ ਆ ਮੈਂ ਸੀਐਮ ਸਾਹਿਬ ਤੋਂ, ਤਾਂ ਤੁਸੀਂ ਮੈਨੂੰ ਬੇਸ਼ੱਕ ਇਕੱਲੇ ਨੂੰ ਬੁਲਾ ਲਓ, ਮੈਂ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਸਤਿਕਾਰ ਕਰੂੰਗਾ, ਜੀ ਆਇਆਂ ਆਖੂੰਗਾ, ਉਸ ਤੋਂ ਮਗਰੋਂ ਆਪਦੇ ਦੋ ਪੁਆਇੰਟ ਰੱਖੂੰਗਾ ਜੀ। ਪਰੰਤੂ ਮੈਨੂੰ ਸਾਰਾ ਦਿਨ ਦਫ਼ਤਰਾਂ 'ਚ ਭਟਕਾ ਕੇ ਮੋੜਤਾ, ਸੀਐਮ ਸਾਹਿਬ ਨੇ ਮੱਥੇ ਨਹੀਂ ਲਾਇਆ। ਮੈਂ ਫਿਰ ਵੀ ਇੱਕ ਦੋ ਵਾਰੀ ਆਪਦੇ ਕਿਸੇ ਰਾਈਟ ਲੈਫਟ ਤੋਂ ਕੋਸ਼ਿਸ਼ ਕੀਤੀ ਵੀ ਸੀਐਮ ਸਾਹਿਬ ਨਾਲ ਵੀ 2 ਮਿੰਟ ਗੱਲਬਾਤ ਹੋ ਜਾਏ, ਤਾਂ ਉਸ ਮੇਰੇ ਮਿੱਤਰ ਨੇ ਮੈਨੂੰ ਕਲੀਅਰ ਹੀ ਕਹਿਤਾ, ਕਹਿੰਦਾ ਯਾਰ ਉਸ ਕੜਮੇ ਬੰਦੇ ਨੂੰ ਮੇਰੇ ਮੱਥੇ ਲਾ। ਹੁਣ ਤੁਸੀਂ ਦੱਸੋ ਵੀ ਨਫ਼ਰਤ ਦੀ ਇਸ ਹੱਦ ਤੱਕ। ਮੈਂ ਕੜਮਾ ਕਦੋਂ ਬਣਿਆ? ਜਦੋਂ ਤੁਹਾਡੀ ਸਰਕਾਰ ਦੀਆਂ ਨਲਾਇਕੀਆਂ ਦੇ ਕਾਰਨ ਮੇਰਾ ਕਰੋੜਾਂ ਕਰਮਾਂ ਵਾਲਾ ਪੁੱਤ ਤੁਸੀਂ ਘਰਾਂ ਦੇ ਵਿੱਚ ਮਿਲੀ ਭੁਗਤ ਨਾਲ ਬਿਲਕੁਲ ਸਾਰੀ ਪ੍ਰੀ ਪਲਾਨ ਪ੍ਰੋਗਰਾਮ ਦੇ ਤਹਿਤ ਵਿੱਚ ਮੇਰਾ ਬੱਚਾ ਖੋਹ ਲਿਆ। ਮੈਂ ਕੜਮਾ ਉਦੋਂ ਬਣਿਆ। ਮੈਂ ਕਹਿੰਦਾ ਵੀ ਇੰਨੀ ਨਫ਼ਰਤ, ਅਸੀਂ ਜਦੋਂ ਤੁਹਾਡਾ ਬਦਲਾਅ ਕੀਤਾ ਸੀ, ਸ਼ਾਇਦ ਮੇਰੇ ਲੋਕਾਂ ਨੂੰ, ਸਾਡੇ ਭਰਾਵਾਂ ਤੋਂ ਕਾਫੀ ਸ਼ਿਕਵੇ ਹੋਣਗੇ, ਕਈ ਗਲਤੀਆਂ ਸਾਡੇ ਤੋਂ ਵੀ ਹੋਈਆਂ ਹੋਣਗੀਆਂ, ਤਾਂ ਜੋ ਇਹਨਾਂ ਨੂੰ ਇੰਨਾ ਵੱਡਾ ਮੌਕਾ ਮਿਲਿਆ ਵੀ ਜਿਹਦੇ ਬੰਦਾ ਪੰਚਾਇਤ ਮੈਂਬਰ ਵੀ ਨਹੀਂ ਬਣ ਸਕਦਾ ਸੀ, ਉਹ ਅਸੀਂ ਕੈਬਨਿਟ ਦੇ ਵਿੱਚ ਭੇਜਤਾ। ਔਰ ਕੈਬਨਿਟ ਦੇ ਮੰਤਰੀਆਂ ਦੀ ਗੱਲ ਸੁਣ ਲਓ, ਮੈਂ ਖੁੱਡੀਆਂ ਸਾਹਿਬ ਨੂੰ ਮਿਲਿਆ, ਲਿਖਤੀ ਰੂਪ ਦੇ ਵਿੱਚ ਉਹਨੂੰ ਮੈਂ ਆਪਣੀਆਂ ਸਮੱਸਿਆਵਾਂ ਦੱਸੀਆਂ ਵੀ ਮੈਨੂੰ ਸਵਾ ਸਾਲ ਹੋ ਗਿਆ ਘੁੰਮਦੇ ਫਿਰਦੇ ਨੂੰ, ਤੁਸੀਂ ਇੱਕ ਗੈਂਗਸਟਰ ਦੀ ਜੇਲ੍ਹ 'ਚ ਤੁਹਾਡੀ ਕਸਟਡੀ ਦੇ ਦੌਰਾਨ ਵੀਡੀਓ ਬਣਵਾ ਲੈਂਦੇ ਹੋ, ਤਾਂ ਤੁਹਾਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਵੀ ਵੀਡੀਓ ਕਦੋਂ ਬਣੀ ਸੀ, ਤਾਂ ਉਹਦਾ ਮਕਸਦ ਕੀ ਸੀ। ਹੁਣ ਕੀ ਤੁਸੀਂ ਚਾਹੁੰਦੇ ਹੋ ਕਿ ਮੇਰੇ ਜਿਹੜੇ ਗਵਾਹ ਨੇ ਜਾਂ ਮੈਂ ਆ, ਮੈਂ ਕੋਰਟ ਦੇ ਵਿੱਚ ਵੀ ਨਾ ਪਹੁੰਚਾਂ? ਤਾਂ ਮੈਂ ਕਿਹਾ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ, ਤਾਂ ਮੈਂ ਆਪਣਾ ਕੇਸ ਵੀ ਵਿਡਰਾ ਕਰ ਲੂੰਗਾ। ਮੈਂ ਅਗਲੀ ਗਵਰਨਮੈਂਟ ਕੋਈ ਆਊਂਗਾ, ਦੁਬਾਰਾ ਰੀਓਪਨ ਕਰਾਂਗੇ ਜੇ ਤੁਹਾਡਾ ਮਨ ਹੈ ਨਹੀਂ ਮੁਕੱਦਮਾ ਚਲਾਉਣ ਦਾ। ਤਾਂ ਨਫ਼ਰਤ ਦੀ ਵੀਰੋ ਕੋਈ ਹੱਦ ਹੁੰਦੀ ਹੈ। ਚਲੋ ਇੱਕ ਗੱਲ ਹੋਈ ਵੀ ਮੇਰਾ ਬੱਚਾ ਇਹਨਾਂ ਨੇ ਮਾਰਤਾ, ਧੰਨਵਾਦ। ਜੋ ਅਕਾਲ ਪੁਰਖ ਦੇ ਜਿੰਨੇ ਸਾਹ ਲਿਖਾਏ ਸੀ ਉਹ ਵਿਚਾਰਾ ਜਿਉ ਗਿਆ। ਪਰੰਤੂ ਹੁਣ ਅਗਲੀ ਹੱਦ ਦੇ ਵਿੱਚ ਲਓ, ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਮੈਂ ਤੁਹਾਡਾ ਸਾਰੀ ਜ਼ਿੰਦਗੀ ਕਰਜ਼ਦਾਰ ਹਾਂ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਕ ਦੇ ਵਿੱਚ ਦਿੱਤਾ। ਆਪਾਂ ਉਸ ਘਰ ਦੇ ਵਿੱਚ ਵੜਦੇ ਹੋ ਗਏ ਦੁਬਾਰਾ ਤੋਂ। ਮੈਨੂੰ ਤੁਸੀਂ ਸੈਂਟਰ ਦੀ ਔਰ ਸਟੇਟ ਦੀ ਦੋਨਾਂ ਦੀ ਨਫ਼ਰਤ ਦੀ ਹੱਦ ਵੇਖੋ ਵੀਰੋ। 14/3 ਨੂੰ ਉੱਥੋਂ ਚਿੱਠੀ ਰਿਲੀਜ਼ ਕਰ ਦਿੰਦੇ ਆ, ਇਹ ਨਵੇਂ ਜੰਮੇ ਬੱਚੇ ਦੇ ਕਾਗਜ਼ ਮੰਗਦੇ ਆ। ਜਦੋਂ ਮੈਂ ਮਾਨਸਾ ਤੋਂ ਟ੍ਰਾਂਸਫਰ ਹੋ ਕੇ ਬਠਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਠਿੰਡੇ ਵਾਲਾ ਸੀਐਮਓ ਮੇਰੇ ਕੋਲ ਪਾ ਦਿੰਦੇ ਆ। ਫਿਰ ਮੈਂ ਲਾਈਵ ਹੁੰਦਾ, ਆਪਣੀ ਵਿਥਾ ਤੁਹਾਡੇ ਤੱਕ ਪਹੁੰਚਾਉਂਦਾ ਸਾਰੀ ਵੀ ਦੱਸੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ।